ਆਈ ਹੈ ਤੁਹਾਨੂੰ ਘਰ ਦੇ?
ਸਾਨੂੰ ਕਲੋਜ਼ ਇਹਨਾਂ ਦੇ ਤੋਂ ਮੈਸੇਜ ਆਇਆ ਹੈ ਕਿ ਤਾਂ ਪੁਲਿਸ ਨੇ ਸਾਡੇ ਘਰੇ ਆ ਗਏ ਆ, ਨਾ ਕੋਈ ਰੀਜ਼ਨ ਦੱਸ ਰਹੇ ਆ ਕਿ ਕਿਸ ਰਿਗਾਰਡਿੰਗ ਉਹਨਾਂ ਨੇ ਰੇਡ ਮਾਰੀ ਹੈ। ਉਹ ਬੰਦ ਕਰਕੇ ਇਹਨਾਂ ਨੇ ਰਾਹ ਵੀ ਚਾਰੋਂ ਪਾਸੇ ਬੰਦ ਕਰਕੇ ਸਾਨੂੰ ਮੈਨੂੰ ਇਹਨਾਂ ਦੇ ਕੋਲ ਜਿਹੜੇ ਰਿਲੇਟਿਵ ਆ ਇਹਨਾਂ ਦੇ, ਉਹਨਾਂ ਦਾ ਮੈਸੇਜ ਆਇਆ, ਮੈਂ ਉਹਨਾਂ ਦਾ ਨਾਮ ਨਹੀਂ ਦੱਸ ਸਕਦਾ।
ਕਾਲ ਕਿਸ ਦੀ ਆਈ ਹੈ ਜੀ ਤੁਹਾਨੂੰ? ਕਾਲ ਕਿਸ ਦੀ ਆਈ? ਪਰਿਵਾਰਕ ਜੀਆਂ ਚੋਂ ਕਿਸੇ ਦਾ ਫੋਨ ਨਹੀਂ ਆਇਆ?
ਹੁਣ ਜਿੱਦਾਂ ਜੇ ਉਹ ਦਾ ਹੀ ਆ ਗਿਆ, ਮੈਂ ਇਸੇ ਕਰਕੇ ਅਸੀਂ ਪਹੁੰਚ ਗਏ ਆ। ਅਸੀਂ ਵੇਟ ਨਹੀਂ ਕੀਤੀ ਕਿ ਹੋਰ ਕਿੱਦਾਂ ਫੋਨ ਆਇਆ।
ਠੀਕ ਹੈ ਜੀ, ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਹ ਵਿਧਾਇਕ ਰਮਨ ਅਰੋੜਾ ਦੇ ਵਕੀਲ ਵੀ ਇੱਥੇ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਰਿਲੇਟਿਵ ਦੇ ਵੱਲੋਂ ਇੱਕ ਕਾਲ ਕੀਤੀ ਗਈ ਹੈ, ਜਿੱਥੇ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਸਵੇਰ ਤੋਂ ਹੀ ਛਾਪੇਮਾਰੀ ਉਹਨਾਂ ਦੇ ਘਰ 'ਚ ਚੱਲ ਰਹੀ ਹੈ।
ਗੱਲ ਕਰੀਏ ਪੰਜਾਬ ਦੇ ਲੋਕਾਂ
ਕਾਰਨ ਕੀ ਉਹਨਾਂ ਨੂੰ ਵੀ ਨਹੀਂ ਪਤਾ। ਪਰ ਇੱਕ ਵਾਰ ਫਿਰ ਤੋਂ ਘਰ ਦੀਆਂ ਤਸਵੀਰਾਂ ਦਿਖਾ ਦਈਏ ਕਿ ਘਰ ਵਿੱਚ ਜਿਹੜੇ ਲਗਾਤਾਰ
ਭਾਵੇਂ ਕੋਈ ਹੋਵੇ, ਉਸ ਦੇ ਉੱਪਰ ਜਿਹੜੀ ਕਾਰਵਾਈ ਹੁੰਦੀ ਨਜ਼ਰ ਆਵੇਗੀ। ਉਸ ਨੂੰ ਲੈ ਕੇ ਚਾਹੇ ਵਿਧਾਇਕ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਹੋਰ
ਜਿਹੜਾ ਕਲੋਨੀ ਦੇ ਬਾਹਰ ਬਿਲਕੁਲ ਇੱਕ ਗੇਟ ਲੱਗਾ ਹੋਇਆ, ਉਸ ਨੂੰ ਪੂਰੀ ਤਰੀਕੇ ਨਾਲ ਬੰਦ ਕਰ ਦਿੱਤਾ ਗਿਆ, ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਗਿਆ।
ਕਾਰਵਾਈ ਹੁੰਦੀ ਸਵੇਰ ਤੋਂ ਜਿਹੜੇ
ਹਾਲਾਂਕਿ ਲੋਕ ਜਿਹੜੇ ਨੇ ਉਹ ਜਿਹੜਾ ਇਸ ਨੂੰ ਜਾਣਨ ਦੀ ਲਗਾਤਾਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤੇ ਕਲੋਨੀ ਦੇ ਗੇਟ ਦੇ ਬਾਹਰ ਵੀ ਆਪਾਂ ਦੇਖ ਸਕਦੇ ਹਾਂ ਕਿ ਪੁਲਿਸ
ਅਧਿਕਾਰੀ ਮੌਕੇ ਦੇ ਉੱਪਰ ਮੌਜੂਦ ਨੇ ਅਤੇ ਰਮਨ ਅਰੋੜਾ ਦੇ ਘਰ ਦੇ ਬਾਹਰ ਇੱਕਦਮ ਪੂਰਾ ਰਸ਼ ਜਿਹੜਾ ਉਹ ਪਿਆ ਹੋਇਆ ਅਤੇ ਰਮਨ ਅਰੋੜਾ ਦੇ ਘਰ ਅੱਜ ਵਿਜੀਲੈਂਸ ਦੀ ਰੇਡ ਚੱਲਦੀ ਹੈ। ਕੁਝ ਦਿਨ ਪਹਿਲਾਂ ਇਹਨਾਂ ਦੇ ਕੋਲੋਂ ਵਾਪਸ ਲਈ ਜਾਂਦੀ ਹੈ। ਹਾਲਾਂਕਿ ਜਦੋਂ ਫੋਨ ਦੇ ਉੱਪਰ ਰਮਨ ਅਰੋੜਾ ਦੇ ਨਾਲ ਸਿਕਿਉਰਿਟੀ ਵਾਪਸ ਲਈ ਜਾਣ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ ਤਾਂ ਰਮਨ ਅਰੋੜਾ ਕਹਿੰਦੇ ਨੇ ਕਿ ਸਰਕਾਰ ਨੇ ਹੀ ਸਿਕਿਉਰਿਟੀ ਦਿੱਤੀ ਸੀ, ਹੁਣ ਸਰਕਾਰ ਨੇ ਹੀ ਵਾਪਸ ਲੈ ਲਈ ਹੈ। ਕਾਰਨ ਉਹਨਾਂ ਨੂੰ ਨਹੀਂ ਪਤਾ ਕਿ ਕਿਉਂ ਸਿਕਿਉਰਿਟੀ ਵਾਪਸ ਲਈ ਗਈ ਹੈ, ਪਰ ਭ੍ਰਸ਼ਟਾਚਾਰ ਦੇ ਆਰੋਪ ਜਿਹੜੇ ਲੱਗੇ ਨੇ, ਭ੍ਰਸ਼ਟਾਚਾਰ ਦੇ ਵਿਰੁੱਧ ਕਾਰਵਾਈ ਪੰਜਾਬ ਸਰਕਾਰ ਦੀ ਅੱਜ ਵੇਖਣ ਨੂੰ ਸਾਹਮਣੇ ਆ ਰਹੀ ਹੈ ਕਿ ਆਪਣਾ ਹੀ ਵਿਧਾਇਕ ਜਿਹੜਾ ਆਮ ਆਦਮੀ ਪਾਰਟੀ ਦਾ ਸੈਂਟਰਲ ਹਲਕੇ ਤੋਂ ਵਿਧਾਇਕ ਹੈ, ਕੰਪਲੇਂਟਾਂ ਤੋਂ ਬਾਅਦ ਉਹਨਾਂ ਦੇ ਘਰ ਵਿਜੀਲੈਂਸ ਦੀ ਵੱਡੇ ਪੱਧਰ ਦੇ ਉੱਪਰ ਰੇਡ ਹੋਈ ਹੈ। ਸਵੇਰ ਤੋਂ ਹੀ ਲਗਾਤਾਰ ਉਹਨਾਂ ਦੇ ਘਰ ਵਿਜੀਲੈਂਸ ਦੀਆਂ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਸਾਹਮਣੇ ਆ ਰਿਹਾ ਕਿ ਸ਼ਾਇਦ ਰਮਨ ਅਰੋੜਾ ਦੀ ਗ੍ਰਿਫਤਾਰੀ ਜਿਹੜੀ ਹੈ ਵਿਜੀਲੈਂਸ ਦੇ ਵੱਲੋਂ ਕਰ ਲਈ ਗਈ ਹੈ, ਪਰ ਚਸ਼ਮਦੀਦ ਜਿਹੜੇ ਨੇ ਉਹ ਕੁਝ ਅਜਿਹਾ ਕਹਿ ਰਹੇ ਨੇ ਕਿ ਰਮਨ ਅਰੋੜਾ ਘਰ ਦੇ ਅੰਦਰ ਹੀ ਨੇ, ਉਹਨਾਂ ਦੇ ਕੋਲੋਂ ਵਿਜੀਲੈਂਸ ਦੀ ਟੀਮ ਜਿਹੜੀ ਹੈ ਪੁੱਛਤਾਛ ਲਗਾਤਾਰ ਕਰ ਰਹੀ ਹੈ।
ਜੀ ਅੱਛਾ ਮਨਪ੍ਰੀਤ, ਇੱਥੇ ਰਮਨ ਅਰੋੜਾ ਦੀ ਇਸ ਵੇਲੇ ਸਥਿਤੀ ਨੂੰ ਲੈ ਕੇ ਤਾਂ ਸਵਾਲ ਹੈ, ਪਰ ਘਰ ਦੇ ਅੰਦਰ ਇਸ ਵੇਲੇ ਕੌਣ ਮੌਜੂਦ ਆ ਉਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਈ? ਪਰਿਵਾਰ ਦੇ ਕਿਹੜੇ-ਕਿਹੜੇ ਮੈਂਬਰ ਨੇ ਤੇ ਨਾਲ ਹੀ ਕਿੰਨੇ ਵਜੇ ਹੋਇਆ ਸੀ ਜਦੋਂ ਆ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ, ਕਿੰਨੇ ਸਮੇਂ ਤੋਂ ਰੇਡ ਚੱਲ ਰਹੀ ਹੈ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਲਗਾਤਾਰ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਇਹ ਰੇਡ ਜਿਹੜੀ ਹੈ ਲਗਾਤਾਰ ਚੱਲ ਰਹੀ
ਹੈ। ਪਰ ਤੁਹਾਨੂੰ ਦੱਸ ਦਈਏ ਘਰ ਦੇ ਅੰਦਰ ਹਾਲਾਂਕਿ ਕਿਹੜੇ-ਕਿਹੜੇ ਮੈਂਬਰ ਮੌਜੂਦ ਨੇ, ਕੌਣ ਹੈ, ਇਸ ਦੀ ਜਾਣਕਾਰੀ ਕੋਈ ਵੀ ਜਿਹੜੀ ਆ ਨਿਕਲ ਕੇ ਸਾਹਮਣੇ ਨਹੀਂ ਆਈ, ਕਿਉਂਕਿ ਲੋਕ ਜਿਹੜੇ ਨੇ ਉਹ ਕੁਝ ਵੀ ਦੱਸਣ ਤੋਂ ਆਨਾਕਾਨੀ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਬਿਲਕੁਲ ਲੋਕ ਘਰਾਂ ਤੋਂ ਬਾਹਰ ਆ ਕੇ ਦੇਖ ਜ਼ਰੂਰ ਰਹੇ ਨੇ ਕਿ ਇਸ ਇਲਾਕੇ ਦੇ ਵਿੱਚ ਕੀ ਹੋਇਆ, ਕਿ ਇੰਨੀ ਪੁਲਿਸ ਫੋਰਸ ਜਿਹੜੀ ਹੈ ਮੌਜੂਦ ਹੈ। ਸਿੱਧੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਬਾਹਰ ਬੈਰੀਕੇਡ ਜਿਹੜੇ ਨੇ ਲੋਹੇ ਦੇ ਉਹ ਲਗਾਏ ਹੋਏ ਨੇ ਤੇ ਉਸ ਤੋਂ ਬਾਅਦ ਪੁਲਿਸ ਫੋਰਸ ਵੀ ਮੌਕੇ ਦੇ ਉੱਪਰ ਤੈਨਾਤ ਹੈ। ਤੇ ਭ੍ਰਸ਼ਟਾਚਾਰਾਂ ਦੇ ਆਰੋਪ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਰਮਨ ਅਰੋੜਾ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਗਈ ਹੈ। ਤਾਂ ਵੱਡੇ ਤੁਸੀਂ ਦੇਖ ਸਕਦੇ ਹੋ ਰਮਨ ਅਰੋੜਾ ਦੇ ਘਰ ਦੇ ਉੱਪਰ ਬੋਰਡ ਵੀ ਆਮ ਆਦਮੀ ਪਾਰਟੀ ਦਾ ਲਗਾਇਆ ਗਿਆ ਹੈ। ਤਾਂ ਬਿਲਕੁਲ ਅਰਵਿੰਦ ਕੇਜਰੀਵਾਲ ਉਹਨਾਂ ਦੀ, ਮੁੱਖ ਮੰਤਰੀ ਭਗਵੰਤ ਮਾਨ, ਅਮਨ ਅਰੋੜਾ ਤੇ ਰਮਨ ਅਰੋੜਾ ਆਪਣੀ ਤਸਵੀਰਾਂ ਦੇ ਨਾਲ ਇਹਨਾਂ ਵੱਡੀ ਲੀਡਰਸ਼ਿਪ ਦੀਆਂ ਤਸਵੀਰਾਂ ਵੀ ਲਗਾਈਆਂ ਨੇ।
ਹੂੰ
ਫਿਲਹਾਲ ਵਿਜੀਲੈਂਸ ਦੀ ਟੀਮ ਜਿਹੜੀ ਘਰ ਦੇ ਅੰਦਰ ਹੀ ਹੈ, ਪਰ ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਹੋ ਰਹੀ ਹੈ, ਉਸ ਦੇ ਬਾਰੇ ਕੋਈ ਵੀ ਜਾਣਕਾਰੀ ਹਾਲੇ ਜਿਹੜੀ ਸਾਹਮਣੇ ਨਹੀਂ ਆਈ। ਵਕੀਲ ਦਾ ਵੀ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਦਾ ਫੋਨ ਆਇਆ ਸੀ ਕਿ ਰਮਨ ਅਰੋੜਾ ਦੇ ਘਰ ਅਜਿਹਾ ਰੇਡ ਜਿਹੜੀ ਉਸ ਨੂੰ ਅੰਜਾਮ ਦਿੱਤਾ ਜਾ ਰਿਹਾ, ਪਰ ਵਕੀਲ ਦਾ ਕਹਿਣਾ ਕਿ ਪੁਲਿਸ ਉਹਨਾਂ ਨੂੰ ਘਰ ਦੇ ਅੰਦਰ ਐਂਟਰ ਨਹੀਂ ਹੋਣ ਦੇ ਰਹੀ। ਜਦੋਂ ਪੁਲਿਸ ਘਰ ਦੇ ਅੰਦਰ ਐਂਟਰ ਹੋਣ ਦੇਵੇਗੀ, ਉਸ ਤੋਂ ਬਾਅਦ ਹੀ ਮਾਮਲਾ ਸਾਫ਼ ਹੋਏਗਾ।
ਜੀ ਅੱਛਾ ਮਨਪ੍ਰੀਤ, ਮੈਂ ਤੁਹਾਨੂੰ ਰੋਕਣਾ ਚਾਹਾਂਗਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਵੀ ਜੁੜ ਚੁੱਕੇ ਨੇ। ਅੰਮ੍ਰਿਤਪਾਲ ਜੀ, ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ।
ਜੀ, ਇੱਕ ਪਾਰਟੀ ਦੇ ਹੀ ਸਾਥੀ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੇ ਘਰ ਫਿਲਹਾਲ ਰੇਡ ਚੱਲ ਰਹੀ ਹੈ। ਇਲਜ਼ਾਮ ਕਾਫੀ ਗੰਭੀਰ ਨੇ ਕਿ ਫਰਜ਼ੀ ਨੋਟਿਸ ਭੇਜ ਕੇ ਫਿਰ ਬਾਅਦ ਦੇ ਵਿੱਚ ਉਹੀ ਨੋਟਿਸ ਰਫਾ ਦਫਾ ਕਰਵਾਉਣ ਦੇ ਨਾਮ ਦੇ ਉੱਤੇ ਲੋਕਾਂ ਦੇ ਕੋਲੋਂ ਲੱਖਾਂ ਰੁਪਏ ਠੱਗੇ ਗਏ ਨੇ ਤੇ ਇਸ ਤੋਂ ਬਾਅਦ ਹੀ ਹੁਣ ਰੇਡ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਸਭ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਸਭ ਤੋਂ ਇੰਪੋਰਟੈਂਟ ਇਹ ਆ ਵੀ ਚਾਹੇ ਕੋਈ ਸਾਡਾ ਆਪਦਾ ਹੋਵੇ, ਚਾਹੇ ਕੋਈ ਘਰ ਦਾ ਹੋਵੇ, ਚਾਹੇ ਕੋਈ ਐਮ ਐਲ ਏ ਹੋਵੇ, ਜੋ ਮਰਜ਼ੀ ਹੋਵੇ, ਮਤਲਬ ਜਿਹੜਾ ਵੀ ਮੇਨ ਗੱਲ ਇਹ ਆ ਵੀ ਸਾਡੇ ਲੋਕਾਂ ਨੂੰ ਤੰਗ ਕਰਦਾ, ਲੋਕਾਂ ਨੂੰ ਪਰੇਸ਼ਾਨ ਕਰਦਾ, ਉਹਦੇ ਤੇ ਕਾਰਵਾਈ ਹੋਊਗੀ। ਹਾਂ, ਇਹ ਸਾਡੇ ਕੋਲ ਦੋ ਆਪਸ਼ਨ ਸੀਗੀਆਂ ਇਹਦੇ 'ਚ, ਜਾਂ ਤਾਂ ਅਸੀਂ ਇਹ ਕਹਿ ਕੇ ਉਹਨੂੰ ਮਾਫ ਕਰ ਦਿੰਦੇ ਵੀ ਸਾਡਾ ਐਮ ਐਲ ਏ ਆ, ਚਲੋ ਕੋਈ ਨਾ ਜੀ, ਜਿਵੇਂ ਪਹਿਲਾਂ ਸਰਕਾਰਾਂ ਕਰਦੀਆਂ ਰਹੀਆਂ ਨੇ, ਜਾਂ ਅਸੀਂ ਸੱਚ ਦੇ ਨਾਲ ਖੜਦੇ, ਲੋਕਾਂ ਦੇ ਨਾਲ ਖੜਦੇ, ਉਹਦੇ ਤੇ ਕਾਰਵਾਈ ਕਰਦੇ।
ਜੀ
ਤੇ ਅਸੀਂ ਜਿਹੜਾ ਸੈਕੰਡ ਆਪਸ਼ਨ ਆ ਉਹ ਸਿਲੈਕਟ ਕੀਤੀ ਆ ਕਿ ਅਸੀਂ ਲੋਕਾਂ ਦੇ ਨਾਲ ਖੜਨਾ, ਕਾਰਵਾਈ ਕਰਨੀ ਆ, ਜੇ ਕੋਈ ਝੂਠਾ ਇਹ ਝੂਠਾ ਰਹੂਗਾ, ਜੇ ਕੋਈ ਬੇਈਮਾਨ ਆ ਉਹ ਬੇਈਮਾਨ ਰਹੂਗਾ।
ਹੂੰ
ਤਾਂ ਪਿਛਲੇ ਦਿਨੀ ਤੁਹਾਡੇ ਮੀਡੀਆ ਦੇ ਵਿੱਚ ਵੀ ਆਇਆ ਸੀ, ਅਸੀਂ ਸਿਕਿਉਰਿਟੀ ਵੀ ਘੱਟ ਕੀਤੀ ਸੀ। ਉਸ ਤੋਂ ਬਾਅਦ ਜਦੋਂ ਅਸੀਂ ਰੇਡ ਕੀਤੀ ਤਾਂ ਇਹਨਾਂ ਦਾ ਇੱਕ ਡਿਪਾਰਟਮੈਂਟ ਦਾ, ਕਾਰਪੋਰੇਸ਼ਨ ਦਾ ਇੱਕ ਅਧਿਕਾਰੀ ਅਸੀਂ ਅਰੈਸਟ ਕੀਤਾ ਸੀਗਾ। ਜਦੋਂ ਉਹ ਅਧਿਕਾਰੀ ਅਰੈਸਟ ਹੋਇਆ ਤਾਂ ਉਹਨੇ ਉਸ ਤੋਂ ਬਾਅਦ ਜਿਹੜੇ ਜਿਹੜੇ ਖੁਲਾਸੇ ਕੀਤੇ, ਸਾਨੂੰ ਅੱਠ ਦਸ ਦਿਨ ਲੱਗੇ ਉਹਦੇ ਦੀ ਇਨਕੁਆਇਰੀ ਕਰਨ 'ਚ, ਤਾਂ ਉਹਦੇ ਵਿੱਚ ਇਹ ਨਿਕਲ ਕੇ ਆਇਆ ਜੋ ਗੱਲ ਤੁਸੀਂ ਕਹੀ, ਬਿਲਕੁਲ ਤੁਸੀਂ ਸਹੀ ਕਿਹਾ ਕਿ ਇਹ ਪਹਿਲਾਂ ਲੋਕਾਂ ਨੂੰ ਨੋਟਿਸ ਭੇਜਦੇ ਸੀਗੇ, ਜਦੋਂ ਲੋਕ ਨੋਟਿਸ ਦੇ ਰਿਪਲਾਈ ਕਰਨ ਡਿਪਾਰਟਮੈਂਟ 'ਚ ਜਾਂਦੇ ਸੀਗੇ ਜਾਂ ਐਮ ਐਲ ਏ ਸਾਹਿਬ ਕੋਲ ਜਾਂਦੇ ਸੀ ਇਹਨਾਂ ਕੋਲ, ਤਾਂ ਇਹ ਉਹਨਾਂ ਤੋਂ ਪੈਸੇ ਲੈਂਦੇ ਸੀ।
ਹੂੰ
ਤਾਂ ਇਹ ਸਾਡੇ ਕੋਲ ਪ੍ਰੋਪਰ ਐਵੀਡੈਂਸ ਆਏ, ਜਦੋਂ ਹੀ ਪ੍ਰੂਫ ਆਏ ਤਾਂ ਅਸੀਂ ਇਹੀ ਸਹਿਮਤੀ ਕੀਤੀ ਵੀ ਆਪਾਂ ਨੂੰ ਬਦਨਾਮ ਕਰਦੇ ਆ ਭਾਈ, ਤਾਂ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਤਾਂ ਫਿਰ ਉਹਦੇ ਤੇ ਕਾਰਵਾਈ ਕੀਤੀ ਆ, ਰੇਡਾਂ ਉਹਦੇ ਘਰ ਪਈਆਂ ਨੇ, ਬੜੀ ਜਲਦੀ ਉਹਨੂੰ ਅਰੈਸਟ ਵੀ ਕੀਤਾ ਜਾਊਗਾ ਜੀ।
ਜੀ ਠੀਕ ਹੈ ਅੰਮ੍ਰਿਤਪਾਲ ਜੀ, ਤੁਹਾਡਾ ਜੁੜਨ ਦੇ ਲਈ ਬਹੁਤ-ਬਹੁਤ ਧੰਨਵਾਦ। ਅੰਮ੍ਰਿਤਪਾਲ ਸੁਖਾਨੰਦ ਆਪ ਦੇ ਵਿਧਾਇਕ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਭ੍ਰਿਸ਼ਟਾਚਾਰ ਕੋਈ ਵੀ ਕਰੇ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਉਹਨਾਂ ਕੋਲ ਦੋ ਆਪਸ਼ਨ ਸੀ, ਇਹ ਜਾਂ ਤਾਂ ਇਹ ਸੋਚ ਲਿਆ ਜਾਏ ਕਿ ਉਹਨਾਂ ਦਾ ਸਾਥੀ ਹੈ ਤੇ ਉਸ ਨੂੰ ਮੁਆਫ ਕਰ ਦਿੱਤਾ ਜਾਏ, ਜਾਂ ਫਿਰ ਲੋਕਾਂ ਦੇ ਬਾਬਤ ਸੋਚਿਆ ਜਾਵੇ ਤੇ ਉੱਥੇ ਕਿਹਾ ਜਾਏ ਕਿ ਜੋ ਲੋਕਾਂ ਦੇ ਲਈ ਖਤਰਨਾਕ ਹੈ ਉਸ ਦੇ ਉੱਤੇ ਕਾਰਵਾਈ ਹੋਏਗੀ। ਫਿਲਹਾਲ ਸਮਾਂ ਇੱਕ ਬ੍ਰੇਕ ਦਾ ਹੈ।